ਕੀ ਨਾਮ ਹੈ ਜੀ ਤੁਹਾਡਾ?
ਹਾਂ, ਨਾਂ ਗੁਰਬਚਨ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਸਨੌਰ ਤੋਂ ਆਇਆ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਸੀ ਜੀ?
ਪਰੇਸ਼ਾਨੀ ਬਹੁਤ ਹੋ ਰਹੀ ਜੀ, ਕੱਲ੍ਹ ਦੀ ਪਰੇਸ਼ਾਨੀ ਹੋ ਰਹੀ ਜੀ। ਮੈਂ ਰਿਸ਼ੀਕੇਸ਼ ਜੋਬ ਕਰਦਾ, ਪਰਸੋਂ ਦਾ ਆਇਆ ਹੋਇਆ ਸੀਗਾ ਜੀ। ਕੱਲ੍ਹ ਵੀ ਕੋਈ ਕੰਮ ਨਹੀਂ ਹੋਇਆ, ਅੱਜ ਸਵੇਰ ਦੇ ਬੈਠੇ ਸੀ, ਪਰ ਹੁਣ ਕੰਮ ਸ਼ੁਰੂ ਹੋਇਆ। ਬਹੁਤ ਧੰਨਵਾਦ ਮੀਡੀਆ ਦਾ, ਧੰਨਵਾਦ ਮੈਡਮ ਜੀ ਜੋ ਡਿਊਟੀ ਤੇ ਬੈਠੇ ਨੇ ਉਹਨਾਂ ਦੀ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।
ਹੁਣ ਇਹ ਕਿੱਥੋਂ ਦੀ ਤਹਿਸੀਲ ਹੈ ਜੀ?
ਇਹ ਪਟਿਆਲਾ ਦੀ ਤਹਿਸੀਲ ਹੈ ਜੀ। ਹਾਂਜੀ।
ਕੰਮ ਕਾਰ ਸ਼ੁਰੂ ਹੋ ਗਿਆ?
ਕੰਮ ਕਾਰ ਸ਼ੁਰੂ ਹੋ ਚੁੱਕਿਆ ਜੀ ਤੇ ਸ਼ੁਕਰੀਆ।
ਕੀ ਨਾਮ ਹੈ ਜੀ ਤੁਹਾਡਾ?
ਹਾਂ, ਨਾਂ ਗੁਰਬਚਨ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਸਨੌਰ ਤੋਂ ਆਇਆ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਸੀ ਜੀ?
ਪਰੇਸ਼ਾਨੀ ਬਹੁਤ ਹੋ ਰਹੀ ਜੀ, ਕੱਲ੍ਹ ਦੀ ਪਰੇਸ਼ਾਨੀ ਹੋ ਰਹੀ ਜੀ। ਮੈਂ ਰਿਸ਼ੀਕੇਸ਼ ਜੋਬ ਕਰਦਾ, ਪਰਸੋਂ ਦਾ ਆਇਆ ਹੋਇਆ ਸੀਗਾ ਜੀ। ਕੱਲ੍ਹ ਵੀ ਕੋਈ ਕੰਮ ਨਹੀਂ ਹੋਇਆ, ਅੱਜ ਸਵੇਰ ਦੇ ਬੈਠੇ ਸੀ, ਪਰ ਹੁਣ ਕੰਮ ਸ਼ੁਰੂ ਹੋਇਆ। ਬਹੁਤ ਧੰਨਵਾਦ ਮੀਡੀਆ ਦਾ, ਧੰਨਵਾਦ ਮੈਡਮ ਜੀ ਜੋ ਡਿਊਟੀ ਤੇ ਬੈਠੇ ਨੇ ਉਹਨਾਂ ਦੀ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।
ਹੁਣ ਇਹ ਕਿੱਥੋਂ ਦੀ ਤਹਿਸੀਲ ਹੈ ਜੀ?
ਇਹ ਪਟਿਆਲਾ ਦੀ ਤਹਿਸੀਲ ਹੈ ਜੀ। ਹਾਂਜੀ।
ਕੰਮ ਕਾਰ ਸ਼ੁਰੂ ਹੋ ਗਿਆ?
ਕੰਮ ਕਾਰ ਸ਼ੁਰੂ ਹੋ ਚੁੱਕਿਆ ਜੀ ਤੇ ਸ਼ੁਕਰੀਆ।
ਕੀ ਨਾਮ ਹੈ ਜੀ ਤੁਹਾਡਾ?
ਹਾਂ, ਨਾਂ ਗੁਰਬਚਨ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਸਨੌਰ ਤੋਂ ਆਇਆ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਸੀ ਜੀ?
ਪਰੇਸ਼ਾਨੀ ਬਹੁਤ ਹੋ ਰਹੀ ਜੀ, ਕੱਲ੍ਹ ਦੀ ਪਰੇਸ਼ਾਨੀ ਹੋ ਰਹੀ ਜੀ। ਮੈਂ ਰਿਸ਼ੀਕੇਸ਼ ਜੋਬ ਕਰਦਾ, ਪਰਸੋਂ ਦਾ ਆਇਆ ਹੋਇਆ ਸੀਗਾ ਜੀ। ਕੱਲ੍ਹ ਵੀ ਕੋਈ ਕੰਮ ਨਹੀਂ ਹੋਇਆ, ਅੱਜ ਸਵੇਰ ਦੇ ਬੈਠੇ ਸੀ, ਪਰ ਹੁਣ ਕੰਮ ਸ਼ੁਰੂ ਹੋਇਆ। ਬਹੁਤ ਧੰਨਵਾਦ ਮੀਡੀਆ ਦਾ, ਧੰਨਵਾਦ ਮੈਡਮ ਜੀ ਜੋ ਡਿਊਟੀ ਤੇ ਬੈਠੇ ਨੇ ਉਹਨਾਂ ਦੀ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।
ਹੁਣ ਇਹ ਕਿੱਥੋਂ ਦੀ ਤਹਿਸੀਲ ਹੈ ਜੀ?
ਇਹ ਪਟਿਆਲਾ ਦੀ ਤਹਿਸੀਲ ਹੈ ਜੀ। ਹਾਂਜੀ।
ਕੰਮ ਕਾਰ ਸ਼ੁਰੂ ਹੋ ਗਿਆ?
ਕੰਮ ਕਾਰ ਸ਼ੁਰੂ ਹੋ ਚੁੱਕਿਆ ਜੀ ਤੇ ਸ਼ੁਕਰੀਆ।
ਕੀ ਨਾਮ ਹੈ ਜੀ ਤੁਹਾਡਾ?
ਹਾਂ, ਨਾਂ ਗੁਰਬਚਨ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਸਨੌਰ ਤੋਂ ਆਇਆ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਸੀ ਜੀ?
ਪਰੇਸ਼ਾਨੀ ਬਹੁਤ ਹੋ ਰਹੀ ਜੀ, ਕੱਲ੍ਹ ਦੀ ਪਰੇਸ਼ਾਨੀ ਹੋ ਰਹੀ ਜੀ। ਮੈਂ ਰਿਸ਼ੀਕੇਸ਼ ਜੋਬ ਕਰਦਾ, ਪਰਸੋਂ ਦਾ ਆਇਆ ਹੋਇਆ ਸੀਗਾ ਜੀ। ਕੱਲ੍ਹ ਵੀ ਕੋਈ ਕੰਮ ਨਹੀਂ ਹੋਇਆ, ਅੱਜ ਸਵੇਰ ਦੇ ਬੈਠੇ ਸੀ, ਪਰ ਹੁਣ ਕੰਮ ਸ਼ੁਰੂ ਹੋਇਆ। ਬਹੁਤ ਧੰਨਵਾਦ ਮੀਡੀਆ ਦਾ, ਧੰਨਵਾਦ ਮੈਡਮ ਜੀ ਜੋ ਡਿਊਟੀ ਤੇ ਬੈਠੇ ਨੇ ਉਹਨਾਂ ਦੀ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।
ਹੁਣ ਇਹ ਕਿੱਥੋਂ ਦੀ ਤਹਿਸੀਲ ਹੈ ਜੀ?
ਇਹ ਪਟਿਆਲਾ ਦੀ ਤਹਿਸੀਲ ਹੈ ਜੀ। ਹਾਂਜੀ।
ਕੰਮ ਕਾਰ ਸ਼ੁਰੂ ਹੋ ਗਿਆ?
ਕੰਮ ਕਾਰ ਸ਼ੁਰੂ ਹੋ ਚੁੱਕਿਆ ਜੀ ਤੇ ਸ਼ੁਕਰੀਆ।
ਕੀ ਨਾਮ ਹੈ ਜੀ ਤੁਹਾਡਾ?
ਹਾਂ, ਨਾਂ ਗੁਰਬਚਨ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਸਨੌਰ ਤੋਂ ਆਇਆ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਸੀ ਜੀ?
ਪਰੇਸ਼ਾਨੀ ਬਹੁਤ ਹੋ ਰਹੀ ਜੀ, ਕੱਲ੍ਹ ਦੀ ਪਰੇਸ਼ਾਨੀ ਹੋ ਰਹੀ ਜੀ। ਮੈਂ ਰਿਸ਼ੀਕੇਸ਼ ਜੋਬ ਕਰਦਾ, ਪਰਸੋਂ ਦਾ ਆਇਆ ਹੋਇਆ ਸੀਗਾ ਜੀ। ਕੱਲ੍ਹ ਵੀ ਕੋਈ ਕੰਮ ਨਹੀਂ ਹੋਇਆ, ਅੱਜ ਸਵੇਰ ਦੇ ਬੈਠੇ ਸੀ, ਪਰ ਹੁਣ ਕੰਮ ਸ਼ੁਰੂ ਹੋਇਆ। ਬਹੁਤ ਧੰਨਵਾਦ ਮੀਡੀਆ ਦਾ, ਧੰਨਵਾਦ ਮੈਡਮ ਜੀ ਜੋ ਡਿਊਟੀ ਤੇ ਬੈਠੇ ਨੇ ਉਹਨਾਂ ਦੀ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।
ਹੁਣ ਇਹ ਕਿੱਥੋਂ ਦੀ ਤਹਿਸੀਲ ਹੈ ਜੀ?
ਇਹ ਪਟਿਆਲਾ ਦੀ ਤਹਿਸੀਲ ਹੈ ਜੀ। ਹਾਂਜੀ।
ਕੰਮ ਕਾਰ ਸ਼ੁਰੂ ਹੋ ਗਿਆ?
ਕੰਮ ਕਾਰ ਸ਼ੁਰੂ ਹੋ ਚੁੱਕਿਆ ਜੀ ਤੇ ਸ਼ੁਕਰੀਆ।
ਕੀ ਨਾਮ ਹੈ ਜੀ ਤੁਹਾਡਾ?
ਹਾਂ, ਨਾਂ ਗੁਰਬਚਨ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਸਨੌਰ ਤੋਂ ਆਇਆ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਸੀ ਜੀ?
ਪਰੇਸ਼ਾਨੀ ਬਹੁਤ ਹੋ ਰਹੀ ਜੀ, ਕੱਲ੍ਹ ਦੀ ਪਰੇਸ਼ਾਨੀ ਹੋ ਰਹੀ ਜੀ। ਮੈਂ ਰਿਸ਼ੀਕੇਸ਼ ਜੋਬ ਕਰਦਾ, ਪਰਸੋਂ ਦਾ ਆਇਆ ਹੋਇਆ ਸੀਗਾ ਜੀ। ਕੱਲ੍ਹ ਵੀ ਕੋਈ ਕੰਮ ਨਹੀਂ ਹੋਇਆ, ਅੱਜ ਸਵੇਰ ਦੇ ਬੈਠੇ ਸੀ, ਪਰ ਹੁਣ ਕੰਮ ਸ਼ੁਰੂ ਹੋਇਆ। ਬਹੁਤ ਧੰਨਵਾਦ ਮੀਡੀਆ ਦਾ, ਧੰਨਵਾਦ ਮੈਡਮ ਜੀ ਜੋ ਡਿਊਟੀ ਤੇ ਬੈਠੇ ਨੇ ਉਹਨਾਂ ਦੀ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।
ਹੁਣ ਇਹ ਕਿੱਥੋਂ ਦੀ ਤਹਿਸੀਲ ਹੈ ਜੀ?
ਇਹ ਪਟਿਆਲਾ ਦੀ ਤਹਿਸੀਲ ਹੈ ਜੀ। ਹਾਂਜੀ।
ਕੰਮ ਕਾਰ ਸ਼ੁਰੂ ਹੋ ਗਿਆ?
ਕੰਮ ਕਾਰ ਸ਼ੁਰੂ ਹੋ ਚੁੱਕਿਆ ਜੀ ਤੇ ਸ਼ੁਕਰੀਆ।
ਕੀ ਨਾਮ ਹੈ ਜੀ ਤੁਹਾਡਾ?
ਹਾਂ, ਨਾਂ ਗੁਰਬਚਨ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਸਨੌਰ ਤੋਂ ਆਇਆ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਸੀ ਜੀ?
ਪਰੇਸ਼ਾਨੀ ਬਹੁਤ ਹੋ ਰਹੀ ਜੀ, ਕੱਲ੍ਹ ਦੀ ਪਰੇਸ਼ਾਨੀ ਹੋ ਰਹੀ ਜੀ। ਮੈਂ ਰਿਸ਼ੀਕੇਸ਼ ਜੋਬ ਕਰਦਾ, ਪਰਸੋਂ ਦਾ ਆਇਆ ਹੋਇਆ ਸੀਗਾ ਜੀ। ਕੱਲ੍ਹ ਵੀ ਕੋਈ ਕੰਮ ਨਹੀਂ ਹੋਇਆ, ਅੱਜ ਸਵੇਰ ਦੇ ਬੈਠੇ ਸੀ, ਪਰ ਹੁਣ ਕੰਮ ਸ਼ੁਰੂ ਹੋਇਆ। ਬਹੁਤ ਧੰਨਵਾਦ ਮੀਡੀਆ ਦਾ, ਧੰਨਵਾਦ ਮੈਡਮ ਜੀ ਜੋ ਡਿਊਟੀ ਤੇ ਬੈਠੇ ਨੇ ਉਹਨਾਂ ਦੀ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।
ਹੁਣ ਇਹ ਕਿੱਥੋਂ ਦੀ ਤਹਿਸੀਲ ਹੈ ਜੀ?
ਇਹ ਪਟਿਆਲਾ ਦੀ ਤਹਿਸੀਲ ਹੈ ਜੀ। ਹਾਂਜੀ।
ਕੰਮ ਕਾਰ ਸ਼ੁਰੂ ਹੋ ਗਿਆ?
ਕੰਮ ਕਾਰ ਸ਼ੁਰੂ ਹੋ ਚੁੱਕਿਆ ਜੀ ਤੇ ਸ਼ੁਕਰੀਆ।
ਕੀ ਨਾਮ ਹੈ ਜੀ ਤੁਹਾਡਾ?
ਹਾਂ, ਨਾਂ ਗੁਰਬਚਨ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਸਨੌਰ ਤੋਂ ਆਇਆ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਸੀ ਜੀ?
ਪਰੇਸ਼ਾਨੀ ਬਹੁਤ ਹੋ ਰਹੀ ਜੀ, ਕੱਲ੍ਹ ਦੀ ਪਰੇਸ਼ਾਨੀ ਹੋ ਰਹੀ ਜੀ। ਮੈਂ ਰਿਸ਼ੀਕੇਸ਼ ਜੋਬ ਕਰਦਾ, ਪਰਸੋਂ ਦਾ ਆਇਆ ਹੋਇਆ ਸੀਗਾ ਜੀ। ਕੱਲ੍ਹ ਵੀ ਕੋਈ ਕੰਮ ਨਹੀਂ ਹੋਇਆ, ਅੱਜ ਸਵੇਰ ਦੇ ਬੈਠੇ ਸੀ, ਪਰ ਹੁਣ ਕੰਮ ਸ਼ੁਰੂ ਹੋਇਆ। ਬਹੁਤ ਧੰਨਵਾਦ ਮੀਡੀਆ ਦਾ, ਧੰਨਵਾਦ ਮੈਡਮ ਜੀ ਜੋ ਡਿਊਟੀ ਤੇ ਬੈਠੇ ਨੇ ਉਹਨਾਂ ਦੀ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।
ਹੁਣ ਇਹ ਕਿੱਥੇ ਦੀ ਤਹਿਸੀਲ ਹੈ ਜੀ?
ਇਹ ਪਟਿਆਲਾ ਦੀ ਤਹਿਸੀਲ ਹੈ ਜੀ। ਹਾਂਜੀ।
ਕੰਮ ਕਾਰ ਸ਼ੁਰੂ ਹੋ ਗਿਆ?
ਕੰਮ ਕਾਰ ਸ਼ੁਰੂ ਹੋ ਚੁੱਕਿਆ ਜੀ ਤੇ ਸ਼ੁਕਰੀਆ।
ਕੀ ਨਾਮ ਹੈ ਜੀ ਤੁਹਾਡਾ?
ਹਾਂ, ਨਾਂ ਗੁਰਬਚਨ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਸਨੌਰ ਤੋਂ ਆਇਆ ਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਸੀ ਜੀ?
ਪਰੇਸ਼ਾਨੀ ਬਹੁਤ ਹੋ ਰਹੀ ਜੀ, ਕੱਲ੍ਹ ਦੀ ਪਰੇਸ਼ਾਨੀ ਹੋ ਰਹੀ ਜੀ। ਮੈਂ ਰਿਸ਼ੀਕੇਸ਼ ਜੋਬ ਕਰਦਾ, ਪਰਸੋਂ ਦਾ ਆਇਆ ਹੋਇਆ ਸੀਗਾ ਜੀ। ਕੱਲ੍ਹ ਵੀ ਕੋਈ ਕੰਮ ਨਹੀਂ ਹੋਇਆ, ਅੱਜ ਸਵੇਰ ਦੇ ਬੈਠੇ ਸੀ, ਪਰ ਹੁਣ ਕੰਮ ਸ਼ੁਰੂ ਹੋਇਆ। ਬਹੁਤ ਧੰਨਵਾਦ ਮੀਡੀਆ ਦਾ, ਧੰਨਵਾਦ ਮੈਡਮ ਜੀ ਜੋ ਡਿਊਟੀ ਤੇ ਬੈਠੇ ਨੇ ਉਹਨਾਂ ਦੀ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ।
ਹੁਣ ਇਹ ਕਿੱਥੇ ਦੀ ਤਹਿਸੀਲ ਹੈ ਜੀ?
ਇਹ ਪਟਿਆਲਾ ਦੀ ਤਹਿਸੀਲ ਹੈ ਜੀ। ਹਾਂਜੀ।
ਕੰਮ ਕਾਰ ਸ਼ੁਰੂ ਹੋ ਗਿਆ?
ਕੰਮ ਕਾਰ ਸ਼ੁਰੂ ਹੋ ਚੁੱਕਿਆ ਜੀ ਤੇ ਸ਼ੁਕਰੀਆ।